ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਨੇ ਜੀ? ਵੈਸੇ ਤੁਸੀਂ ਪਹਿਲਾਂ ਵੀਡੀਓ ਆਪਣੀਆਂ ਦੇਖ ਚੁੱਕੇ ਹੋਵੋਗੇ ਵਾਰਮ ਆਊਟ ਤੇ ਰਿਕਵਰੀ ਕੈਪਸੂਲ ਦੀ। ਆਪਣਾ ਭਰਾ ਸਟਾਰ ਕਬੂਤਰਬਾਜ਼ ਵਾਲਾ, ਉਹਨਾਂ ਨੇ ਵੀ ਪਾਈ ਆ ਤੇ ਗੁਰੀ ਤੂਰਾ ਵਾਲਾ ਭਰਾ ਆਪਣਾ, ਉਹਨਾਂ ਨੇ ਵੀ ਪਾਈ ਆ ਜੀ। ਤੇ ਆਹ ਹੁਣ ਪਾਏ ਆਪਣੇ ਵਾਲੇ ਚੈਨਲ ਤੇ ਪਾ ਰਿਹਾ ਜੀ। ਹਾਂਜੀ, ਆਹ ਲੈ ਕੇ ਆਏ ਤੁਹਾਡੇ ਲਈ ਆਪਾਂ ਵਾਰਮ ਆਊਟ ਗੋਲੀ, ਠੀਕ ਹੈ ਜੀ, ਪੀਜਨ ਵਾਰਮ ਆਊਟ। ਇਹ ਬਾਈ ਜੀ ਕਬੂਤਰ ਦੇ ਮੜੱਪਾਂ ਲਈ ਦਵਾਈ ਹੈ ਇਹ ਜੀ। ਕਬੂਤਰ ਦੇ ਜਿਵੇਂ ਮੜੱਪਾ, ਜੂਨਾ ਕਹਿ ਦਿੰਦੇ ਆ, ਮੜੱਪ ਪੈ ਗਏ, ਉਹਦੇ ਲਈ ਮੈਡੀਸਿਨ ਆ ਇਹ। ਇਹ ਇੱਕ ਸਿੰਗਲ ਕਬੂਤਰ ਨੂੰ ਇੱਕ ਗੋਲੀ ਦਿੱਤੀ ਜਾਂਦੀ ਹੈ ਜੀ। ਤੇ ਪਹਿਲਾਂ 20 ml ਪਾਣੀ ਦੇਣਾ ਪੈਂਦਾ ਜੀ, ਜਿਵੇਂ ਇੱਕ ਗੋਲੀ ਦੇ ਕੇ ਉਸ ਤੋਂ ਬਾਅਦ ਜਦੋਂ ਪਾਣੀ ਖਿੱਚ ਕੇ ਤੇ 20 ml ਪਾਣੀ ਫੋਕਾ ਫੇਰ ਦੇਣਾ ਪੈਂਦਾ ਜੀ। ਤੇ ਇਹ ਗੋਲੀ ਆ ਜੀ ਪੀਜਨ ਵਰਮ ਆਊਟ, 1800 ਰੁਪਏ ਦੀ ਡੱਬੀ ਆ ਬਾਈ ਜੀ ਇਹ, 100 ਗੋਲੀ ਆ ਇੱਕ ਡੱਬੀ 'ਚ। ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਹੈ ਜੀ, ਤਾਂ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ, ਤਾਂ ਸਾਡੇ ਨਾਲ WhatsApp ਤੇ ਕਨੈਕਟ ਕਰ ਸਕਦਾ, ਫੋਨ ਵੀ ਕਰ ਸਕਦਾ। ਤੇ ਅਸੀਂ ਬਾਈ ਜੀ ਆਲ ਇੰਡੀਆ ਡਿਲੀਵਰੀ ਫ੍ਰੀ ਕਰਦੇ ਹਾਂ। ਤੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਤਾਂ ਇਹ ਆਪਾਂ ਤੋਂ ਮੰਗਵਾ ਸਕਦਾ ਜੀ। ਰਿਜ਼ਲਟ ਵੱਲੋਂ ਫੁੱਲ ਗਾਰੰਟੀ ਆ ਜੀ। ਤੇ ਅਸੀਂ ਆਪਣੇ ਘਰੇ ਕਬੂਤਰਾਂ ਨੂੰ ਲਾਈ ਆ, ਪੰਜ ਸੱਤ ਬੱਚਿਆਂ ਨੂੰ, ਤੇ ਉਹ ਵੀਡੀਓ ਅਸੀਂ ਲਾਸਟ ਤੇ ਚਲਾਵਾਂਗੇ, ਦੇਖਿਓ ਰਿਜ਼ਲਟ ਕਿੰਨਾ ਵਧੀਆ ਮਿਲਿਆ। ਪੂਰੇ ਵਧੀਆ ਮੜੱਪ ਕੱਢੇ ਨੇ ਤੇ ਨਾ ਕੋਈ ਸਾਈਡ ਇਫੈਕਟ ਆ, ਠੀਕ ਆ ਜੀ। ਇਹ ਆਪਾਂ ਉਡਾਰਾ ਵੇਲੇ ਮੰਨ ਕੇ ਚਲੋ ਗੇੜਿਆਂ ਤੋਂ ਇੱਕ ਦਿਨ ਪਹਿਲਾਂ ਵੀ ਲਾ ਸਕਦੇ ਹਾਂ, ਕੋਈ ਨੁਕਸਾਨ ਨਹੀਂ ਇਹਦਾ, ਠੀਕ ਆ ਜੀ। ਇਹ ਹੋ ਗਈ ਵਾਰਮ ਆਊਟ। ਤੇ ਉਸ ਤੋਂ ਬਾਅਦ ਆ ਗਿਆ ਜੀ ਰਿਕਵਰੀ ਕੈਪਸੂਲ, ਠੀਕ ਆ ਜੀ। ਰਿਕਵਰੀ ਕੈਪਸੂਲ ਬਾਈ ਜੀ ਤੁਹਾਨੂੰ ਪਤਾ ਹੀ ਆ, ਰਿਕਵਰੀ ਕਰਨ ਵਾਸਤੇ ਹੁੰਦਾ। ਜਿਵੇਂ ਕਿ ਕਬੂਤਰ ਆਪਣਾ ਗਰਮੀ ਦੇ ਵਿੱਚ ਜ਼ੋਰ ਲਾ ਕੇ ਆ ਗਿਆ, ਲੱਤਾਂ ਤੇ ਨਹੀਂ ਖੜਦਾ, ਜਾਂ ਕਈ ਭਰਾ ਆਪਣੇ ਦੂਸਰ ਨੂੰ ਵੀ ਵਰਤਦੇ ਆ, ਦੂਸਰ ਨੂੰ ਵੀ ਵਧੀਆ ਕੰਮ ਕਰਦਾ ਜੀ। ਤੇ ਜਾਂ ਕਬੂਤਰ ਅਸੀਂ ਤਾਂ ਗੇੜਿਆਂ ਤੇ ਵੀ ਲਾ ਦਿੰਦੇ ਆ ਇਹ, ਜਿਵੇਂ ਲਾਸਟ ਗੇੜੇ ਨੇ ਕਬੂਤਰ ਦੇ, ਉਸ ਦਿਨ ਲਾ ਦਿਓ, ਇਹ ਕਬੂਤਰ ਦੀ ਰਿਕਵਰੀ ਸਾਰਾ ਪ੍ਰੋਟੀਨ, ਕੈਲਸ਼ੀਅਮ ਵਗੈਰਾ ਪੂਰਾ ਕਰਦਾ, ਠੀਕ ਆ ਜੀ। ਤੇ ਇਹ ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਆਪਾਂ ਤੋਂ ਇਹ ਵੀ ਭਾਈ ਮੰਗਵਾ ਸਕਦਾ। ਇਹ 30 ਕੈਪਸੂਲ ਦੀ ਪੈਕਿੰਗ ਆ ਬਾਈ ਜੀ, ਤੇ 800 ਰੁਪਏ ਦੀ ਡੱਬੀ ਆ ਇੱਕ ਇਹ, ਠੀਕ ਆ। ਤੇ ਇਹ ਵੀ ਆਲ ਇੰਡੀਆ ਡਿਲੀਵਰੀ ਫ੍ਰੀ ਆ ਜੀ। ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਮੇਰੇ ਨੰਬਰ ਤੇ ਕਾਲ ਕਰਕੇ ਤਾਂ ਆਪਾਂ ਆਪਣੇ ਨਾਲ ਸੰਪਰਕ ਕਰ ਲਵੇ, ਤਾਂ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਆ ਜੀ। ਡਿਲੀਵਰੀ ਫ੍ਰੀ ਆ। ਤੇ ਇਹ ਡੱਬੀ ਬਾਈ ਜੀ ਬੰਦ ਲੈ ਸਕਦੇ ਆ ਆਪਾਂ, ਠੀਕ ਆ ਜੀ। ਤੇ ਜਿਹੜੇ ਵਾਰਮ ਆਊਟ ਆ, ਜੇ ਕਿਸੇ ਵੀਰ ਭਰਾ ਨੂੰ ਖੁੱਲ੍ਹੀ ਚਾਹੀਦੀ ਆ, 20-50 ਗੋਲੀ ਆ, ਤਾਂ ਇਹ ਅਸੀਂ ਖੁੱਲ੍ਹੀ ਵੀ ਪਾਰਸਲ ਕਰ ਦਾਂਗੇ, ਠੀਕ ਆ ਜੀ। ਤੇ ਵੀਡੀਓ ਆਪਣੀ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਅੱਗੇ ਤੋਂ ਅੱਗੇ ਵੀਡੀਓ ਕਿਹੜੇ ਵਿਸ਼ੇ ਤੇ ਪਾਈਏ ਉਹ ਵੀ ਜਰੂਰ ਦੱਸਿਆ ਕਰੋ, ਠੀਕ ਆ ਜੀ। ਅੱਜ ਸਾਰੇ ਭਰਾਵਾਂ ਦੀ ਆਪਾਂ ਨੂੰ ਸਪੋਰਟ ਦੀ ਜ਼ਰੂਰਤ ਆ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਵਾਰਮ ਆਊਟ ਤੇ ਰਿਕਵਰੀ ਕੈਪਸੂਲ ਦੀ ਬਾਈ ਜੀ ਫੁੱਲ ਗਾਰੰਟੀ ਆ, ਕੰਮ ਨਾ ਕਰੇ ਤਾਂ ਖੁੱਲ੍ਹੀ ਡੱਬੀ ਵਾਪਸ ਆ, ਠੀਕ ਆ ਜੀ। ਤੇ ਇੱਕ ਵਾਰ ਜਰੂਰ ਵਿਜ਼ਿਟ ਕਰੋ ਆਪਣੀ ਦੁਕਾਨ ਤੇ, ਤੇ ਨਹੀਂ ਆਉਣਾ ਤਾਂ ਬਾਈ ਜੀ ਪਾਰਸਲ ਕਰਵਾ ਲਓ। ਅਸੀਂ ਜਿਵੇਂ ਅੱਜ ਪਾਰਸਲ ਕਰੋਗੇ ਤਾਂ ਦੂਜੇ ਦਿਨ ਤੁਹਾਡੇ ਕੋਲੇ ਮੈਡੀਸਿਨ ਪਹੁੰਚ ਜੂ, ਠੀਕ ਆ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਹਰ ਇੱਕ ਵੀਰ ਭਰਾ ਦਾ ਫਾਇਦਾ ਹੋ ਸਕੇ। ਤੇ ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਆ ਲੱਗੇ ਆ ਜੀ ਡੀਵਾਰਮ ਕਰਨ, ਜਿਹੜੀ ਆਪਾਂ ਗੋਲੀ ਮੰਗਵਾਈ ਆ ਮੈਡੀਕਲ ਸਟੋਰ ਤੇ ਆਪਣੇ ਤੇ। ਤੇ ਇਹ ਬਾਈ ਇੱਕ ਗੋਲੀ ਇੱਕ ਕਬੂਤਰ ਨੂੰ ਦੇਣੀ ਆ ਸਿੰਗਲ, ਏਦਾਂ। ਇੱਕ ਗੋਲੀ ਦੇ ਕੇ ਉੱਪਰ ਦੇ 20 ml ਪਾਣੀ ਦੇ ਦੇਣਾ ਜੀ, ਬਸ। ਦੇਖੋ।